ਉਹ ਡੱਲੇਵਾਲ ਸਾਹਿਬ ਨੇ ਇੱਕ ਇਹ ਗੱਲ ਕਹੀ ਹੈ, ਕਹਿੰਦੇ ਵੀ ਜੇ ਕੁਲਵਿੰਦਰ ਕੌਰ ਤੇ ਪਰਚਾ ਦਰਜ ਕਰ ਸਕਦੇ ਆ ਤਾਂ ਉਹ ਤੇ ਵੀ ਪਰਚਾ ਦਰਜ ਹੋ ਸਕਦਾ। ਨਾਲ ਉਹਨਾਂ ਨੇ ਇੱਕ ਗੱਲ ਹੋਰ ਵੱਡੀ ਕਹੀ, ਕਹਿੰਦੇ ਜੇ ਉਹ ਕੁੜੀ ਕਹੇ ਅਸੀਂ ਉਹਦਾ ਸਾਥ ਦੇਣ ਲਈ ਤਿਆਰ ਹਾਂ, ਉਹ ਵੀ ਸਾਡੀ ਧੀ ਹੈ।
ਪਰ ਕੀ
ਠੀਕ ਹੈ, ਹੋਰ ਸਟੇਟ ਦੀ ਹੈ, ਕਹਿੰਦੇ ਅਸੀਂ ਉਹਦਾ ਸਾਥ ਦੇਣ ਲਈ ਤਿਆਰ ਹਾਂ।
ਨਹੀਂ ਦੇਖੋ, ਅਸੀਂ ਸਟੇਟ ਬਦਲ ਨਾਲ ਨਹੀਂ, ਜਿਹੜੀ ਸਾਡੀ ਅਣਖ ਤੇ ਗੈਰਤ ਆ ਉਹ ਹਰ ਧੀ ਲਈ ਉਨੀ ਆ, ਬੇਸ਼ੱਕ ਉਹ ਕਿਸੇ ਹੋਰ ਸਟੇਟ ਦੀ ਆ, ਬੇਸ਼ੱਕ ਉਹ ਕਿਸੇ ਧਰਮ ਨਾਲ, ਜਾਤ ਨਾਲ, ਮਜ਼ਹਬ ਨਾਲ, ਕਿਸੇ ਨਾਲ ਵੀ ਸੰਬੰਧ ਰੱਖਦੀ ਆ, ਸਾਡੇ ਪੰਜਾਬੀਆਂ ਲਈ ਉਹ ਧੀ ਆ, ਸਤਿਕਾਰਯੋਗ ਆ।
ਉਹਨਾਂ ਨੇ ਕੰਗਣਾ ਨੂੰ ਵੀ ਮਰ ਕੇ
ਬੇਸ਼ੱਕ ਜਿਹੜੀ ਬੀਬੀ ਜੀ ਕੰਗਣਾ ਰਣੌਤ ਆ, ਉਹਨਾਂ ਨੇ ਵੀ ਗਲਤੀ ਕਰੀ ਆ।
ਉਹ ਡੱਲੇਵਾਲ ਸਾਹਿਬ ਨੇ ਕੰਗਣਾ ਨੂੰ ਵੀ ਧੀ ਕਹਿ ਕੇ ਹੀ ਗੱਲ ਕੀਤੀ ਆ।
ਅਸੀਂ ਉਹਨਾਂ ਵੀ ਪਹਿਲਾਂ ਤੋਂ ਹੀ ਖੁੱਲੇ ਦਿਲਾਂ ਦੇ ਦਰਿਆ ਮੰਨੇ ਜਾਂਦੇ ਨੇ। ਤੇ ਇਹ ਤਾਂ ਪੰਜਾਬੀਆਂ ਦੀ ਖਾਸੀਅਤ ਆ ਵੀ ਜੇ ਤੁਸੀਂ ਪਿਛਲਾ ਇਤਿਹਾਸ ਪੜੋਗੇ, ਪੰਜਾਬੀਆਂ ਨੇ ਜੰਗਾਂ ਬਹੁਤ ਲੜੀਆਂ। ਹਰੀ ਸਿੰਘ ਨਲੂਏ ਵਰਗਿਆਂ ਨੇ ਲੇਹ ਲਦਾਖ ਤੱਕ ਜਿਹੜੇ ਹੈਗੇ ਆ ਆਪਦੀ ਧਾਕ ਜਮਾਈ ਆ, ਪਰ ਅੱਜ ਤਾਈਂ ਕਿਸੇ ਦੀ ਔਰਤ ਵੱਲ ਅੱਖ ਚੱਕ ਕੇ ਨਹੀਂ ਦੇਖੀ, ਨਾ ਕਿਸੇ ਦੂਜੇ ਕਬੀਲੇ ਦੀਆਂ ਧੀਆਂ ਭੈਣਾਂ ਜਿਹੜੀਆਂ ਉਹਨਾਂ ਦੀ ਇੱਜ਼ਤ ਨੂੰ ਹੱਥ ਪਾਇਆ ਤੇ ਨਾ ਉਹਨਾਂ ਦਾ ਮਾਲ ਖਜ਼ਾਨਾ ਲੁੱਟ ਕੇ ਲਿਆਂਦਾ। ਇਹ ਸਾਡੇ ਪੰਜਾਬੀਆਂ ਦੀ ਖਾਸੀਅਤ ਆ, ਤੁਸੀਂ ਸਾਡਾ ਇਤਿਹਾਸ ਚੈੱਕ ਕਰ ਸਕਦੇ ਹੋ। ਜੇ ਬੀਬੀ ਕੰਗਣਾ ਤੋਂ ਵੀ ਗਲਤੀ ਹੋਈ ਆ ਤਾਂ ਉਹ ਵੀ ਗਲਤੀ ਸਵੀਕਾਰ ਕਰ ਸਕਦੇ ਨੇ। ਤੇ ਸਾਡੇ ਬੀਬੀ ਕੁਲਵਿੰਦਰ ਕੌਰ ਆ, ਉਹ ਵੀ ਸਾਡੀ ਧੀ ਆ, ਤੇ ਕੰਗਣਾ ਨੂੰ ਵੀ ਅਸੀਂ ਸਤਿਕਾਰ ਦਿੰਦੇ ਆ, ਕਿਉਂਕਿ ਸਾਡੇ ਤਾਂ ਬਾਬੇ ਨਾਨਕ ਨੇ ਬਹੁਤ ਸਤਿਕਾਰ ਦਿੱਤਾ ਔਰਤ ਨੂੰ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਸਾਡੇ ਬਾਬੇ ਨਾਨਕ ਨੇ ਸਾਨੂੰ ਸਿਖਾਇਆ ਵੀ ਔਰਤ ਦੀ ਇੱਜ਼ਤ ਕਰਨੀ ਆ, ਗੁਰੂ ਅਸੀਂ ਸਾਡੇ ਗੁਰੂ ਦੇ ਹੁਕਮ ਤੋਂ ਤਾਂ ਨਹੀਂ ਭਗੌੜੇ ਹੋ ਸਕਦੇ। ਤੇ ਇਸੇ ਤਰ੍ਹਾਂ ਡੱਲੇਵਾਲ ਸਾਹਿਬ ਜੀ ਨੇ ਬਹੁਤ ਸੋਹਣਾ ਮਤਲਬ ਕਿ ਇਹ ਸੰਦੇਸ਼ ਦਿੱਤਾ ਲੋਕਾਂ ਨੂੰ, ਸਮੁੱਚੀ ਮਨੁੱਖਤਾ ਨੂੰ ਸੰਦੇਸ਼ ਦਿੱਤਾ ਵੀ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ।